ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਮੈਂ ਜਗਨੰਦਨ ਕੰਗ, Adesh Solar Private Limited Bathinda ਤੋਂ ਜੀ। ਸੈੱਟ ਲਾਇਆ ਗਿਆ ਜੀ, ਸਮਰਸੀਬਲ ਸੈੱਟ ਲੱਗਿਆ ਹੋਇਆ 10 HP ਦਾ। ਜੈਕਸਨ ਦੇ ਪੈਨਲ ਲੱਗੇ ਹੋਏ ਆ ਜੀ। ਪਾਣੀ ਦਾ ਪ੍ਰੈਸ਼ਰ ਤੁਸੀਂ ਦੇਖ ਸਕਦੇ ਹੋ, 4 ਇੰਚੀ ਫੁੱਲ ਪ੍ਰੈਸ਼ਰ ਹੈ ਜੀ, ਡਾਂਗ ਨੂੰ ਧਾਰ ਕਹਿ ਸਕਦੇ ਆ ਇਹਨੂੰ। ਬਹੁਤ ਸੋਹਣਾ ਪਾਣੀ ਬਣਿਆ ਜੀ ਮੋਟਰ ਦਾ। V8 pump ਪਾਇਆ ਗਿਆ ਜੀ ਇੱਥੇ। 15 HP ਦੀ ਡਰਾਈਵ ਲੱਗੀ ਹੋਈ INVT ਦੀ। 46 ਦੇ ਉੱਤੇ ਡਰਾਈਵ ਰਨ ਕਰ ਰਹੀ ਹੈ ਜੀ। ਪਾਣੀ ਤੁਸੀਂ ਫੇਰ ਵੇਖ ਸਕਦੇ ਹੋ ਜੀ। ਬਾਈ ਨਾਲ ਗੱਲ ਕਰਵਾਉਂਦੇ ਜਿਨ੍ਹਾਂ ਦੇ ਸੈੱਟ ਲੱਗਿਆ ਹੋਇਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਦਾਂ ਲੱਗਿਆ ਬਾਈ ਰਿਜ਼ਲਟ?
ਵਧੀਆ, ਬਹੁਤ ਵਧੀਆ।
ਪਾਣੀ ਦੱਸੋ, ਸੰਤੁਸ਼ਟ ਹੋ ਜੀ ਪਾਣੀ ਤੋਂ?
ਹਾਂ, ਬਹੁਤ ਸਿਰਾ ਪਾਣੀ ਆ।
ਹੋਰ ਸਟਰਕਚਰ ਵਗੈਰਾ ਕਿਵੇਂ ਲੱਗਿਆ ਜੀ?
ਸੈੱਟ ਆ ਜਮਾ, ਓਕੇ ਕੰਮ।
ਧੰਨਵਾਦ ਜੀ। ਪਾਣੀ ਤੁਸੀਂ ਇੱਕ ਵਾਰ ਫੇਰ ਦੇਖ ਸਕਦੇ ਹੋ ਜੀ। Adesh solar ਬਠਿੰਡਾ ਵੱਲੋਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।